ਖਬਰ ਸਾਨੂੰ ਫਿਲੌਰ ਤੋਂ ਆ ਰਹੀ ਆ ਕਿ ਲੰਮੇ ਪਿੰਡ ਦੇ ਮਹਿੰਦਰਪਾਲ ਨੇ ਵਿਦੇਸ਼ ਜਾਣਾ ਸੀ ਤੇ ਜੰਮੂ ਦੇ ਕੁਝ ਏਜੰਟ ਵਿਦੇਸ਼ ਲੈ ਕੇ ਗਏ, ਉੱਥੇ ਜਾ ਕੇ ਉਸ ਸਾਥੀ ਦੀ ਮੌਤ ਹੋ ਗਈ। ਪਰ ਇਲਜ਼ਾਮ ਲਗਾਏ ਗਏ ਹਨ ਕਿ ਇਹ ਪੁਲਿਸ ਪ੍ਰਸ਼ਾਸਨ ਵੱਲੋਂ ਏਜੰਟਾਂ ਦੇ ਖਿਲਾਫ ਤੱਥਾਂ ਦੇ ਹਿਸਾਬ ਨਾਲ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਜੋ ਧਾਰਾਵਾਂ ਉਹਨਾਂ ਤੇ ਲਗਾਈਆਂ ਜਾਣੀਆਂ ਚਾਹੀਦੀਆਂ ਸਨ, ਉਹ ਧਾਰਾਵਾਂ ਨਹੀਂ ਲਗਾਈਆਂ ਜਾ ਰਹੀਆਂ। ਇਸ ਮੰਗ ਨੂੰ ਲੈ ਕੇ ਫਿਲੌਰ ਵਿਖੇ ਜ਼ਬਰਦਸਤ ਰੋਸ ਮੁਜ਼ਾਹਰਾ ਕੀਤਾ ਗਿਆ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਉਹਨਾਂ ਨੇ ਮੰਗ ਕੀਤੀ ਹੈ ਕਿ ਜੋ ਟਰੈਵਲ ਏਜੰਟ ਹਨ, ਉਹਨਾਂ ਦੇ ਉੱਪਰ ਤੱਥਾਂ ਦੇ ਹਿਸਾਬ ਦੇ ਨਾਲ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਤੇ ਧਾਰਾਵਾਂ ਲਗਾਈਆਂ ਜਾਣ। ਤੁਸੀਂ ਦੇਖ ਰਹੇ ਹੋ ਨਵਾਂ ਸ਼ਹਿਰ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।
ਪ੍ਰਸ਼ਾਸਨ ਮੁਰਦਾਬਾਦ! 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 ਪ੍ਰਸ਼ਾਸਨ ਮੁਰਦਾਬਾਦ! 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 ਡੀਐਸਪੀ ਫਿਲੌਰ ਮੁਰਦਾਬਾਦ! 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ! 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 ਡੀਐਸਪੀ ਫਿਲੌਰ ਮੁਰਦਾਬਾਦ! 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 ਡੀਐਸਪੀ ਫਿਲੌਰ ਮੁਰਦਾਬਾਦ! ਮੁਰਦਾਬਾਦ! ਡੀਐਸਪੀ ਫਿਲੌਰ ਹਾਏ ਹਾਏ! ਡੀਐਸਪੀ ਫਿਲੌਰ ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ! ਡੀਐਸਪੀ ਫਿਲੌਰ ਮੁਰਦਾਬਾਦ! ਡੀਐਸਪੀ ਫਿਲੌਰ ਹਾਏ ਹਾਏ! ਕਰੋ ਸਿਆਪਾ ਹਾਏ! ਮੁਰਦਾਬਾਦ! ਮੁਰਦਾਬਾਦ! ਡੀਐਸਪੀ ਫਿਲੌਰ ਮੁਰਦਾਬਾਦ! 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 ਡੀਐਸਪੀ ਫਿਲੌਰ ਮੁਰਦਾਬਾਦ!
ਲੰਮੇ ਪਿੰਡ ਤੋਂ ਇੱਕ ਸਾਥੀ ਦੀ ਮੌਤ ਹੋ ਗਈ ਸੀ, ਉਹਦੇ ਬ੍ਰਦਰ ਟਰੈਵਲ ਏਜੰਟ ਦੇ ਹਿਸਾਬ ਨਾਲ ਗਿਆ ਸੀ, ਟਰੈਵਲ ਏਜੰਟ ਲੈ ਕੇ ਗਿਆ ਸੀ ਜੰਮੂ, ਔਰ ਉਹਨੇ 2-1.5 ਮਹੀਨਾ ਪਹਿਲਾਂ ਉੱਥੇ ਟਰੈਵਲ ਏਜੰਟ ਲੈ ਗਏ ਸੀ ਜੰਮੂ ਦੇ, ਤੇ ਉਹ ਉੱਥੇ ਉਹਦੀ ਡੈਥ ਹੋ ਗਈ ਤੇ ਉਹਦੀ ਬੋਡੀ ਆਈ ਨੂੰ ਅੱਜ 4-5 ਦਿਨ ਹੋ ਗਏ, ਪੁਲਿਸ ਕਾਰਵਾਈ ਨਹੀਂ ਕਰ ਰਹੀ। ਉਹਨਾਂ ਦੇ ਵਾਲੇ ਆ ਦੋਸ਼ੀ। ਇੱਕ ਪੰਜ ਦੋਸ਼ੀਆਂ ਦੇ ਨਾਮ ਦਿੱਤੇ ਸੀ ਤੇ ਇੱਕ ਤੇ ਕੀਤੀ। ਹੁਣ ਕੱਲ੍ਹ ਪਰਸੋਂ ਦੇ ਅਸੀਂ ਰੌਲਾ ਰੌਲਾ ਪਾਉਂਦੇ ਆ ਤੇ ਕੱਲ੍ਹ ਚਾਰ ਦੋਸ਼ੀ ਹੋਰ ਨਾਮਜ਼ਦ ਕਰਤੇ। ਕੱਲ੍ਹ ਪਹਿਲਾਂ ਇੱਕ ਭਜਾਤਾ ਨੋਟਿਸ ਦੇ ਕੇ, ਬਹਾਨਾ ਦੇ ਕੇ।
ਏਜੰਟ ਕਿੱਥੇ ਦਾ ਹੈ?
ਜੰਮੂ।
ਭਾਈ ਮੇਰਾ ਵੀਰ ਕੋ ਰੋਡ ਤੇ ਨਾ।
ਉਹ ਆਇਡੈਂਟੀਫਾਈ ਹੋ ਗਿਆ?
ਸਭ ਕੁਝ ਹੋ ਗਿਆ, ਲੇਕਿਨ ਉਹ ਮਾਲ ਮੂਲ ਦੇਈ ਜਾਂਦੇ ਤੇ ਇਹ ਠੇਕੇਦਾਰ ਆਪਣਾ ਮਾਲ ਚੱਕੀ ਜਾਂਦੇ।
ਸੰਸਕਾਰ ਨਹੀਂ ਹੋਇਆ?
ਨਹੀਂ ਹੋਇਆ। 5 ਦਿਨ ਹੋ ਗਏ ਇੱਥੇ ਪਈ ਬੋਡੀ, 4 ਦਿਨ। ਹੁਣ ਇਹਦੇ ਅੰਦਰ ਲਿਆ ਕੇ ਰੱਖਣ ਲੱਗੇ ਆ, ਤੁਸੀਂ ਵੀ ਆਓ ਸਾਰਾ ਨਾਲ।
ਮੈਂ ਤਾਂ ਦੇਖਿਆ, ਮੈਂ ਤਾਂ ਜ਼ਰੂਰ ਦੇਖਿਆ।
ਰੱਖ ਦਈਏ ਅੰਦਰ?
ਪਤਾ ਨਹੀਂ ਕਿਉਂ।
ਰੱਖੀਏ?
ਉਹਦੀ ਕਾਹਦੀ
ਅੰਦਰ ਰੱਖ ਦੇ। ਬੇਅਦਬੀ ਕਾਹਦੀ, ਉਹ ਤਾਂ ਹੁਣ ਮਤਲਬ ਹੋਇਆ ਹੀ ਹੈ ਜੀ, ਡੇਢ ਮਹੀਨਾ ਹੋ ਗਿਆ।
ਮੈਨੂੰ ਦੇ ਡਿਟੇਲ।
ਆਪਾਂ ਇਹ ਮੰਗ ਰਹੇ ਹਾਂ ਕਿ ਪੋਸਟਮਾਰਟਮ ਰਿਪੋਰਟ ਮੁਤਾਬਕ ਵਾਧਾ ਜੁਰਮ ਕੀਤਾ ਜਾਵੇ, ਭ੍ਰਿਸ਼ਟ ਅਧਿਕਾਰੀਆਂ ਤੇ ਕਾਰਵਾਈ, ਦੋਸ਼ੀਆਂ ਦੀ ਗ੍ਰਿਫਤਾਰੀ, ਮਿਨਿਸਟਰੀ ਨਾਲ ਤਾਲਮੇਲ ਕਰਕੇ ਪ੍ਰੀਤੀ ਹੈਗੀ ਆ, ਇਹਨੂੰ ਭਾਰਤ ਲਿਆਂਦਾ ਜਾਵੇ।
ਤੇ ਉਹ ਬਾਹਰ ਭੱਜ ਗਿਆ?
ਨਹੀਂ, ਨਹੀਂ, ਉਹ ਹੈਗਾ ਹੀ ਉੱਥੇ। ਹੈਂ? ਇੱਕ ਏਜੰਟ ਉੱਥੇ ਆ ਜਿੱਥੇ FIR ਹੋਈ ਆ।
ਤੁਹਾਡੀ ਕਿਹਦੇ ਨਾਲ ਗੱਲ ਚੱਲ ਰਹੀ ਹੈ? ਐਸਐਸਪੀ ਨਾਲ?
ਐਸਐਸਪੀ ਨਾਲ ਵੀ ਚੱਲੀ ਹੈ, ਐਸਪੀ ਨਾਲ ਵੀ ਚੱਲੀ ਹੈ। ਇਹ ਤਾਂ ਗੱਲ ਹੀ ਨਹੀਂ ਸੁਣਨ ਦਾ ਕੋਈ, ਇਹਨੂੰ ਪਤਾ ਹੀ ਨਹੀਂ ਹੈਗਾ ਵੀ ਕੀ ਸਾਨੂੰ ਰਿਲੀਫ ਦੇਣਾ ਚਾਹੀਦਾ ਪਬਲਿਕ ਨੂੰ, ਲੋਕਾਂ ਨੂੰ। ਇਹਨੂੰ ਤਾਂ ਇੰਨੀ ਹੈ ਹੀ ਨਹੀਂ ਸਮਝ।
ਤੁਸੀਂ ਡਿਊਟੀ ਤੇ ਲੱਗੇ ਹੋ। ਕਿੱਦਣ ਹੋਈ ਹੈ ਯਾਰ? ਪਤਾ ਕਾਗਜ਼ ਪੈਨ ਨਹੀਂ ਹੈ ਵੀ ਤੁਹਾਡੇ ਕਾਗਜ਼। ਜਿਹਦੀ ਡੈਥ ਹੋਈ ਹੈ ਯਾਰ, ਉਹਦਾ ਨਾਮ ਨੂਮ ਲਿਖਾ ਦਿਓ। ਸਾਥੀ।
ਤੁਸੀਂ ਇੱਧਰ ਇੱਧਰ ਹੋ ਜਾਓ ਯਾਰ ਸਾਰੇ ਜਣੇ। ਇੱਧਰ ਇੱਧਰ ਹੋ ਜਾਓ ਸਾਈਡ ਤੋਂ। ਰੋਡ ਤੋਂ ਇੱਧਰ ਹੋ ਜਾਓ ਭਾ।
ਭਾਜੀ, ਇੱਧਰ ਨੂੰ ਹੋ ਜਾਓ ਸਾਰੇ। ਕੀ ਤੁਹਾਡੀ ਮੰਗ ਹੈ ਜਿਹੜਾ ਅੱਜ ਡੀਐਸਪੀ ਦਫ਼ਤਰ ਅੱਗੇ ਧਰਨਾ ਇਕੱਠੇ ਹੋਏ ਆ?
ਅਸੀਂ ਅੱਜ ਇਸ ਕਰਕੇ ਇਕੱਤਰ ਹੋਏ ਆ ਕਿ ਸਾਡੇ ਇੱਕ ਸਾਥੀ ਮਹਿੰਦਰਪਾਲ ਜਿਹੜੇ ਆ, ਉਹਨਾਂ ਨੇ ਵਿਦੇਸ਼ ਜਾਣਾ ਸੀ। ਜੰਮੂ ਦੇ ਕੁਛ ਏਜੰਟ ਸੀਗੇ, ਉਹਨਾਂ ਦੇ ਨਾਲ ਇਹਨਾਂ ਦੇ ਘਰਦਿਆਂ ਦੀ, ਮਤਲਬ ਇਹਨਾਂ ਦੀ ਪਹਿਲਾਂ ਗੱਲ ਹੋਈ ਸੀ। ਤਾਂ ਉਹ ਜਿਹੜੇ ਏਜੰਟ ਆ, ਉਹਨਾਂ ਨੇ ਉਹਨੂੰ ਲੈ ਕੇ ਗਏ ਮਹਿੰਦਰਪਾਲ ਨੂੰ, ਸਾਥੀ ਨੂੰ, ਉੱਥੇ ਵਿਦੇਸ਼ ਵਿੱਚ ਜਾ ਕੇ ਹਾਈਪੋਥੀਰੀਆ ਦੇ ਨਾਲ ਜਿਹੜਾ ਉਹਨਾਂ ਦੀ ਮੌਤ ਹੋ ਗਈ। ਠੰਡ ਵਿੱਚ ਜਿਹੜਾ ਟੈਂਪਰੇਚਰ ਲੋ ਦੇ ਵਿੱਚ ਉਹਨਾਂ ਨੂੰ ਛੱਡ ਗਿਆ ਕਿਤੇ ਉਹ ਏਜੰਟ ਤੇ ਉਹਨਾਂ ਦੀ ਮੌਤ ਹੋ ਗਈ। ਅੱਜ 4-5 ਦਿਨ ਹੋ ਗਏ ਉਹਨਾਂ ਦੀ ਇੱਥੇ ਲਾਸ਼ ਆਈ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬਾਰ-ਬਾਰ ਮਿਲੇ ਆ, ਲੇਕਿਨ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਏਜੰਟ ਮਾਫੀਆ ਦੇ ਨਾਲ ਮਿਲੀ ਭੁਗਤ ਉਹਨਾਂ ਦੀ ਹੋਈ ਆ। ਇਹ 131 ਨੰਬਰ FIR 6/5/24 ਨੂੰ ਹੋਈ ਸੀ। ਇਹਦੇ ਵਿੱਚ ਪੰਜ ਸਾਥੀਆਂ ਦੇ ਜਿਹੜੇ ਆ ਨਾਮ ਦਿੱਤੇ ਸੀਗੇ, ਤਾਂ ਲੇਕਿਨ ਇੱਕੋ ਹੀ ਜਿਹੜਾ ਸਾਥੀ ਆ ਆਪਣਾ ਟਰੈਵਲ ਏਜੰਟ ਆ ਜਿਹੜਾ, ਉਹਦੇ ਉੱਤੇ FIR ਕਰਕੇ ਬਾਕੀ ਸਾਰਿਆਂ ਨਾਲ ਪੁਲਿਸ ਨੇ ਮਿਲੀ ਭੁਗਤ ਕਰ ਲਈ। ਜਦੋਂ ਇਹ ਗੱਲ ਅਸੀਂ ਇੱਥੇ DSP ਦਫ਼ਤਰ ਫਿਲੌਰ ਔਰ SHO Phillaur ਜੀ ਦੇ ਧਿਆਨ 'ਚ ਲਿਆਂਦੀ, ਤਾਂ ਉਹਨਾਂ ਨੇ ਜਲਦੀ ਜਲਦੀ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਨੀ ਸ਼ੁਰੂ ਕਰਤੀ ਔਰ ਜਿਹੜੀਆਂ ਕਿ ਸਾਡੇ ਦੁਆਰਾ ਦਿੱਤੇ ਹੋਏ ਤੱਥ ਫੈਕਟ ਜਿਹੜੇ ਆ ਉਹ ਪ੍ਰੋਪਰ ਠੀਕ ਸਾਬਤ ਹੋਏ। ਤਾਂ ਅਸੀਂ ਇਹਨਾਂ ਨੂੰ ਵਾਰ-ਵਾਰ ਮੰਗ ਕੀਤੀ ਕਿ ਇਹਦੇ ਵਿੱਚ ਜਿਹੜੇ ਹਜੇ ਕਾਨੂੰਨੀ ਧਾਰਾਵਾਂ ਜਿਹੜੀਆਂ ਲੱਗਣੀਆਂ ਚਾਹੀਦੀਆਂ, 302 ਲੱਗਣੀ ਚਾਹੀਦੀ ਆ ਔਰ ਜਿਹੜਾ ਸੈਕਸ਼ਨ 13 ਪੰਜਾਬ ਮਾਨਵ ਤਸਕਰੀ ਦਾ ਪੰਜਾਬ ਟਰੈਵਲ ਐਕਟ ਆ, ਉਹ ਵੀ ਨਹੀਂ ਲਗਾਇਆ ਸੀ, 406, 420, ਸਿਰਫ ਦੋਸ਼ੀਆਂ ਨੂੰ ਫਾਇਦਾ ਪਹੁੰਚਾਉਣ ਵਾਸਤੇ ਜਿਹੜਾ ਉਹਨਾਂ ਨੂੰ ਕਿ ਨੋਟਿਸ ਦੇ ਕੇ ਉਹਨਾਂ ਨੂੰ ਅਰੈਸਟ ਨਾ ਕੀਤਾ ਜਾਵੇ ਤੇ ਸਾਥੀ ਜਿਹੜੇ ਆ ਉਹ ਟਰੈਵਲ ਏਜੰਟ ਜਿਹੜੇ ਆ ਉਹ ਬਚ ਕੇ ਨਿਕਲ ਜਾਣ। ਜਦੋਂ ਅਸੀਂ ਜ਼ੋਰਦਾਰ ਆਵਾਜ਼ ਜਿਹੜੀ ਇੱਥੇ ਉਠਾਈ ਤੇ ਇਹਨਾਂ ਨੇ ਦੋ ਕੱਲ੍ਹ ਤੇ ਪਰਸੋਂ ਦੇ ਵਿੱਚ ਦੋ ਜਿਮਨੀਆਂ ਜਿਹੜੀਆਂ ਇਸ ਮੁਕੱਦਮੇ ਦੇ ਅੰਦਰ ਦਿੱਤੀਆਂ। ਕੱਲ੍ਹ ਜਿਹੜਾ ਆ ਇੱਕ ਟਰੈਵਲ ਏਜੰਟ ਨੂੰ ਲੈ ਕੇ ਆਏ ਸੀ, ਬਾਅਦ ਚ ਨੋਟਿਸ ਦੇ ਕੇ ਛੱਡਤਾ। ਜਦੋਂ ਅਸੀਂ ਫੋਲੋ ਕੀਤਾ, ਅਸੀਂ ਇੱਥੇ ਹੀ ਸੀਗੇ, ਅਸੀਂ ਇਹਨਾਂ ਕੋਲ ਦਰਖਾਸਤ ਲੈ ਕੇ ਵੀ ਗਏ ਕਿ ਬਈ ਸਾਡੀ ਦਰਖਾਸਤ ਦੁਆਰਾ ਜਿਹੜੀ ਤੇ ਕਾਰਵਾਈ ਕੀਤੀ ਜਾਵੇ, ਨਾਲੇ ਦੋਸ਼ੀਆਂ ਨੇ ਜਿਨ੍ਹਾਂ ਨੇ ਕਾਨੂੰਨੀ ਕਾਰਵਾਈ ਅਮਲ 'ਚ ਪ੍ਰੋਪਰ ਨਹੀਂ ਲਿਆਂਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ DSP ਸਾਹਿਬ ਨੇ ਸਾਡੇ ਨਾਲ ਮਿਸਬਿਹੇਵ ਕੀਤਾ। ਇਹਨਾਂ ਨੇ ਕਿਹਾ ਕਿ ਸਾਨੂੰ ਪਤਾ ਜੋ ਕਿੱਦਾਂ ਇਨਵੈਸਟੀਗੇਸ਼ਨ ਕਰਨੀ ਹੈ, ਤੁਸੀਂ ਸਾਡੀ ਗੱਲ 'ਚ ਨਾ ਆਓ। ਲੇਕਿਨ ਅਸੀਂ ਜਿਹੜੇ ਤੱਥ ਦਿੱਤੇ ਸੀ ਫਿਰ ਉਹਨਾਂ ਤੇ ਕੰਮ ਵੀ ਕਰ ਰਹੇ ਇੱਕ ਪਾਸੇ। ਤਾਂ ਹੁਣ ਰਾਤੀ 6:30 ਵਜੇ ਇੱਕ ਦੋਸ਼ੀ ਲੈ ਕੇ ਆਏ ਆ। ਸਾਡੀ ਜ਼ੋਰਦਾਰ ਮੰਗ ਆ ਕਿ ਅਸੀਂ ਕ੍ਰੀਮੇਸ਼ਨ ਕਰਨ ਤੋਂ ਬੈਠੇ ਆ, ਅਸੀਂ 4-5 ਦਿਨ ਤੋਂ ਵੇਟ ਕਰ ਰਹੇ ਆ। ਇਹ ਜਿਹੜੇ ਸਾਥੀ ਆ ਉਹ ਇਹ ਜਿਹੜੇ ਪੁਲਿਸ ਪ੍ਰਸ਼ਾਸਨ ਆ ਇਹ ਪ੍ਰੋਪਰ ਕੰਮ ਨਹੀਂ ਕਰ ਰਿਹਾ, ਜਿਹੜੇ ਟਰੈਵਲ ਏਜੰਟ ਉਹਨਾਂ ਨਾਲ ਮਿਲੀ ਭੁਗਤ ਹੈ।
ਜੇ ਹੁਣ ਨਹੀਂ ਕਾਰਵਾਈ ਕਰਦੇ ਫਿਰ?
ਤਾਂ ਅਸੀਂ ਸਾਥੀਆਂ ਨਾਲ ਜਿਹੜਾ ਆ ਮਿਲ ਕੇ ਇਹਨਾਂ ਦੀ ਸਲਾਹ ਲੈ ਕੇ ਪਰਿਵਾਰਕ ਮੈਂਬਰਾਂ ਦੀ ਤੇ ਜਿਹੜਾ ਆ ਉਹ ਅਗਲਾ ਸਟੈਪ ਤੁਹਾਨੂੰ ਅਨਾਉਂਸ ਕਰ ਰਹੇ ਹਾਂ ਜਲਦੀ।
ਕਰ ਰਹੇ ਸੀਗੇ ਵੀ ਬੋਡੀ ਅੰਦਰ ਰੱਖ ਦੇਣੀ?
ਬਿਲਕੁਲ ਰੱਖਾਂਗੇ, ਜੇ ਉਹ ਨਹੀਂ ਸਾਡੀ ਹਜੇ ਵੀ ਕੋਈ ਗੱਲ ਸੁਣਦਾ ਤਾਂ ਜ਼ਰੂਰ ਰੱਖਾਂਗੇ। ਲੇਕਿਨ ਜੇ ਉਹ ਸਾਡੀ ਕੋਈ ਗੱਲ, ਜਿਹੜਾ ਉੱਚ ਅਧਿਕਾਰੀ ਆ SP ਸਾਹਿਬ ਇੱਥੇ ਲਾਗੇ ਆਏ ਹੋਏ ਆ, ਜਾਣਕਾਰੀ ਮਿਲੀ ਆ, ਜੇ ਉਹ ਆ ਕੇ ਸਾਡੀ ਕੋਈ ਗੱਲ ਸੁਣਾਉਂਦੇ ਤਾਂ ਉਹ ਜਿਹੜੀ ਵਿਚਾਰਨਯੋਗ ਰਹੇਗੀ ਗੱਲ।